ਬਾਜ਼ੇ ਵਿੱਚ ਆ ਮੀਡੀਆ ਪੰਜ ਪਹਿਲਾਂ ਜਿੱਥੇ ਸਨ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕਰੋ ਆਪਾਂ ਕੀ ਚੱਲ ਥੋੜੀ ਪਿੱਛੇ ਉਧੋ ਆ ਜਾ ਮੇਰਾ ਪਤਾ ਪੰਜ ਲਾਹ ਛੜਦੇ ਹਾਂ ਜਾਨ ਤੋਂ ਯਾਰ ਹਾਂ ਇੱਧਰ ਜਾਵਾਂਗੇ ਕੀ ਥੋੜੀ ਜਿਹੀ ਠੀਕ ਕਰ ਜਾ ਆ ਜਾ ਮੇਰਾ ਪਤਾ ਬាទ ਗੁਰੂ ਜੀ ਕਿਰਪਾ ਤੁਹਾ ਕਿ ਸਪੰਦੇ ਹੋ ਜੈਦਾ ਸਾਨੂੰ ਮਿਲ ਕੇ ਹੋਈ ਹੈ ਮਾਤਮਾ ਹੁਣ ਕਹਿੰਦੀ ਗੱਲ ਪਤਾ ਦੋ ਜੀ ਸਤਕਾਰਯੋ ਗੁਰੂ ਰੂਪ ਗੁਰੂ ਜੀ ਸਾਥ ਸੰਗਤ ਜੀ ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਜ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੀ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ ਸ਼ਾਮ ਨੂੰ ਵਿਆਹ ਸਾਰਾ ਨਿਭੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਲੇਗਾ ਸਕਟ ਇਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ ਇਥੇ ਅਸੀਂ ਆਪ ਦੀ ਮਾਫੀ ਦਰਜ ਕੀਤੀ ਹੈ ਮਾਫੀ ਸਾਰੇ ਸਿੱਖ ਕੌਮ ਅੱਗੇ ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ ਏਸ ਦੀ ਖਾਸ ਕਰ ਮੈਂ ਬਾਰ ਬਾਰ ਮਾਫੀ ਮੰਗੂੰਗਾ ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਕਾਰ ਨਾਲ ਮਹਾਰਾਜ ਦੇ ਹਜ਼ੂਰੀ ਚ ਮੇਰੀਆਂ ਲਾਵਾਵਾਂ ਹੋਈਆਂ ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ ਮੇਰੇ ਪਰਿਵਾਰ ਦੀ ਰਵੈਤਾਂ ਅਨੁਸਾਰ ਜੋ પ્રાਤਨ ਸਮੇਂ ਚ ਮੇਰੇ ਔਰਖਿਆਂ ਦੀ ਰਵੈਤਾਂ ਚੱਲਦੀ ਆ ਰਹੀ ਸੀ ਮੇਰੇ ਦਾਦਾ ਦਾਦਿਆਂ ਦੀ ਪੜਦਾਦਿਆਂ ਦੀ ਉਹਨੂੰ ਅਸੀਂ ਫੋਲੋ ਕੀਤਾ ਸੀਗਾ ਨਹੀਂ ਤਾਂ ਮੈਂ ਕਾਣੂ ਇਹ ਕੰਮ ਕਰਨਾ ਸੀਗਾ ਮੇਰਾ ਕੋਈ ਇਹੋ ਜਿਹਾ ਕੋਈ ਸ਼ੌਕ ਨਹੀਂ ਸੀਗਾ ਕਿ ਇਹੋ ਜੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਥੇਸ ਪਹੁੰਚੇ ਜਿਹਦੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਮੋਝ ਚੁਕਣਾ ਪਵੇ ਜਿਹੜੀ ਮੇਰੀ ਤੇ ਮੇਰੀ ਪਰਿਵਾਰ ਦੀ ਨਲਾਈਕੀ ਕਰਕੇ ਸਾਨੂੰ ਇਹ ਪਿਛਲੇ 2-3 ਦਿਨਾਂ ਚ ਜੋ ਦੇਖਣ ਨੂੰ ਮਿਲਿਆ ਉਹ ਕੁਛ ਹੋਇਆ ਹੁਣ ਰਾਤ ਦੀ ਬਰਾਤ ਦੇ ਦੌਰਾਨ ਮੇਰੀ ਮਾਤਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਦੀ ਸੁਪਤਰੀ ਪੀਬਾਪਵਿਤ ਕੌਰ ਜੀ ਨੇ ਸਾਰਾ ਬੰਦੋਬਸਤ ਕੀਤਾ ਸੀਗਾ ਉਦੋਂ ਚੋਰ ਦੀ ਵਰਤ ਹੋਈ ਸੀਗੀ ਮੇਰੇ ਸਿਰ ਦੇ ਉੱਤੋਂ ਚੋਰ ਝੁੰਡਾ ਸਾਰਿਆਂ ਨੂੰ ਨਜ਼ਰ ਆਇਆ ਸੀਗਾ ਐਂਡ ਇਹ ਚੀਜ਼ ਸਾਡੇ ਪਰਿਵਾਰ 'ਚ ਸਦੀਆਂ ਤੋਂ ਚੱਲਦੀ ਆ ਰਹੀ ਹੈ ਮੇਰੇ ਪੁਰਖਿਆਂ ਦੇ ਸਾਰੇ ਪ੍ਰੋਸੀਸ਼ਨਸ 'ਚ ਸਾਰੇ ਜਲਸਾਾਂ 'ਚ ਇਹ ਚੋਰ ਚਲਦਾ ਆ ਰਿਹਾ ਸੀਗਾ ਤੇ ਉਹਨਾਂ ਨੂੰ ਫੋਲੋ ਕਰਦੇ ਜਾਣੇ ਅਣਜਾਣੇ ਚ ਇਹ ਬਹੁਤ ਵੱਡੀ ਗਲਤੀ ਗੁਨਾਹ ਸਾਡੇ ਤੋਂ ਵਾਪਰ ਗਿਆ ਹੈਗਾ ਅਸੀਂ ਖਾਲਸਾ ਪੰਥ ਤੋਂ ਹੱਥ ਛੋੜ ਕੇ ਦੁਬਾਰਾ ਮਾਫੀ ਮੰਗ ਰਹੇ ਹਾਂ ਇਸ ਚੀਜ਼ ਨੂੰ ਜਰੂਰ ਤੁਸੀਂ ਮਾਫ ਕਰਨ ਦੀ ਕਿਰਪਾਲਤਾ ਕਰਿਓ ਜਾਂ ਸੋਚਿਓ ਮੇਰੇ ਨਾਨਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਜਿਹਦੇ ਕਰਕੇ ਇਡਾ ਅਟੈਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਖਾਸ ਕਰ ਆਪਣੇ ਵਿਰੋਧੀਆਂ ਵੱਲੋਂ ਜਿਨ੍ਹਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰਨਾ ਚਾਹੁੰਦਾ ਹਜੇ ਪਰ ਸਮੇਂ ਔਨ ਔਨ ਤੇ ਕੱਲੇ-ਕੱਲੇ ਬੰਦੇ ਦੀ ਗੱਲਬਾਤ ਕੀਤੀ ਜਾਊਗੀ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਾਰੀ ਸਿੱਖ ਕੌਮ ਨੂੰ ਪਤਾ ਹੈਗਾ ਕਿ ਏਸੀ ਸਥਾਨ ਤੇ 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ ਉਦੋਂ ਸਰਦਾਰ ਸਮਰਜੀਤ ਸਿੰਘ ਮਾਨ ਨੇ ਆਪੀ ਕੁਰਸੀ ਤੇ ਲੱਤ ਮਾਰ ਕੇ ਆਪਦਾ ਹੀ ਜੀ ਦਾ ਓਧਾ ਛੁੱਟਿਆ ਸੀਗਾ ਜੇਲ੍ਹ 6 ਸਾਲ ਕੱਟੀ ਸੀਗੀ ਆਪਦੇ ਨੋਪੜਵਾਈ ਸੀ ਆਪਦੀ ਦਾੜੀ ਪੜਵਾਈ ਸੀ ਆਪੇ ਸਾਰੇ ਅੰਗਾਂ ਚ ਪ੍ਰਾਈਵੇਟ ਪਾਰਟਸ ਚ ਇਲੈਕਟ੍ਰਿਕ ਕਰੰਟ ਦੇ ਸ਼ੌਕ ਉਹਨਾਂ ਨੂੰ ਟੌਰਚਰ ਕੀਤਾ ਸੀਗਾ ਉਹਨਾਂ ਦਾ ਫੇਫੜਾ ਵੀ ਇੱਕ ਇੱਕ ਆਰਟੀਫੀਸ਼ੀਅਲ ਵੈਲਵ ਲੱਗਿਆ ਹੋਇਆ ਟੌਰਚਰ ਕਰਕੇ ਇਹ ਸਾਰਾ ਕੁਝ ਦਰਜ ਸਾਡਾ ਪਰਿਵਾਰ ਹਮੇਸ਼ਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਹਮੇਸ਼ਾ ਗੁਰੂ ਸਾਹਿਬ ਨੂੰ ਸਮਰਪਿਤ ਹੈ ਮੈਂ ਇੱਕ ਸਿੱਖਾਂ ਗੁਰੂ ਦਾ ਸਿੱਖਾਂ ਸਿੱਖ ਦਾ ਮੈਂ ਸਮਝਦਾ ਹਾਂ ਅਰਥ ਹੈ ਕਿ ਅਸੀਂ ਸਿੱਖੀਏ ਅਸੀਂ ਸਿੱਖਦੇ ਰਹੀਏ ਅੱਜ ਇੱਥੇ ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਅੱਗੇ ਦਰਬਾਰ ਸਾਹਿਬ ਦੀ ਪਰਕਰਮਾ ਕਰਨੀ ਹੈ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਾ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਮੇਰੇ ਪੁਰਖੇ ਉਹਨਾਂ ਦੇ ਸ਼ਹਾਦਤ ਸਥਾਨ ਤੇ ਜਾ ਕੇ ਅਰਦਾਸ ਕਰਨੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਜਿਹੜੀਆਂ ਰਸਮਾਂ 'ਚ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਗੁਸਤਾਖੀ ਹੋਈ ਹੈ ਉਹਨਾਂ ਰਸਮਾਂ ਨੂੰ ਆਉਣ ਵਾਲੇ ਸਮੇਂ 'ਚ ਸਹੀ ਤਰੀਕੇ ਨਾਲ ਨਿਭਾਉਣ ਦੀ ਸਮਰੱਥਾ ਬਲ ਬੁੱਧੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਮੇਰੇ ਪਰਿਵਾਰ ਨੂੰ ਬਖਸ਼ਣ ਇਸ ਕਰਕੇ ਅੱਜ ਸਿੱਥੇ ਆਏ ਆਂ ਬਾਕੀ ਸਾਡੀ ਪਾਰਟੀ ਅਕਾਲੀ ਦਾ ਲੰਬਰ ਸਰ ਤੋਂ ਮੈਂ ਹੱਥ ਛੋੜ ਕੇ ਮਾਫੀ ਮੰਗਦਾ ਹਾਂ ਮੇਰੇ ਕਰਕੇ ਮੇਰੀ ਇਸ ਨਲਾਇਕੀ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਕੁਝ ਝੇਲਣਾ ਪਿਆ ਤੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਜਿੰਨਾ ਜਿੰਨਾਂ ਨੇ ਸਾਥ ਦਿੱਤਾ ਪਿਛਲੇ ਆ ਦੋ ਦਿਨਾਂ ਚ ਉਹਨਾਂ ਦਾ ਹੱਥ ਛੋੜ ਕੇ ਆਪਦੀ ਪਾਰਟੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਬਾਨ ਦਾ ਜਥੇਦਾਰ ਸਾਹਿਬ ਦਾ ਇਸ ਸਥਾਨ ਤੇ ਅਕਾਲੀ ਦਲ ਅੰਮ੍ਰਿਤਸਰ ਸਥਾਪਿਤ ਹੋਇਆ ਸੀਗਾ ਸਾਡੀ ਪਾਰਟੀ ਇੱਥੋਂ ਬਾਹਰ ਨਹੀਂ ਜਾਊਗੀ ਜਿਨ੍ਹਾਂ ਨੂੰ ਜੋ ਮਰਜ਼ੀ ਕਹਿਣਾ ਕਹਿ ਸਕਦਾ ਪਰ ਇਸ ਸਥਾਨ ਤੋਂ ਸਾਡੀ ਪਾਰਟੀ ਸਥਾਪਿਤ ਹੋਈ ਸੀ ਇੱਥੋਂ ਅਸੀਂ ਸੇਤ ਲੈ ਕੇ ਚੱਲਦੇ ਆਂ ਐਂ ਸਾਡੀ ਮਰਿਆਦਾ ਚੱਲਦੀ ਰਹੂਗੀ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਆਸ ਕਰਦਾ ਹਾਂ ਇਸ ਸੇਕ ਜਿੰਨੀ ਇੱਕ ਮੈਂ ਗੱਲਬਾਤ ਕੀਤੀ ਹੈ ਸਿੱਖ ਕੌਮ ਇਹਦੇ ਬਾਰੇ ਵਿਚਾਰ ਕਰਨਗੇ ਤੇ ਕਨਸਿਡਰ ਕਰਨਗੇ ਕਿ ਮੈਨੂੰ ਇਹ ਮਾਫ ਕੀਤਾ ਜਾ ਸਕਦਾ ਹੈ ਕਿ ਨਹੀਂ ਕੀਤਾ ਜਾ ਸਕਦਾ ਰਿਆਸਤਾ ਤੋਂ ਮਾਰ ਦੀ ਗੱਲ ਰਿਆਸਤਾ ਖਤਮ ਹੋਇਆ 75 ਸਾਲ ਤੋਂ ਬਾਅਦ ਸਮਾ ਹੋ ਚੁੱਕਾ ਹੈ ਇਸ ਪੀਰੀਅਡ 'ਚ ਤੁਹਾਡੇ ਘਰ ਦੇ ਵਿੱਚ ਫੋਰ ਵੀ ਕਈ ਕਾਰਜ ਹੋਏ ਹੋਣਗੇ ਕੀ ਉੱਥੇ ਵੀ ਇਹ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਸੀ ਛਤਰ ਚੌਰ ਵਗੈਰਾ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਹੈਗੀਆਂ ਪਰ ਜਿਹੜੀ ਛਤਰ ਤੇ ਚੌਰ ਵਾਲੀ ਰਸਮ ਹੈ ਉਹ ਕੱਲੀ ਤੇ ਕੱਲੀ ਰਾਤ ਦੀ ਬਰਾਤ ਕੇ ਨਹੀਂ ਅਦਾ ਕੀਤੀ ਗਈ ਹੈ ਜੀ ਮੇਰਾ ਸਵਾਲ ਪਿਛਲੇ ਸਮੇਂ ਚ ਜਿਹੜੇ ਪਾਪ ਕਰਦੇ ਸੀ ਪਿਛਲੇ ਸਮੇਂ ਜਿਹੜੇ ਤੁਹਾਡੇ ਪਾਪਦਾਦਾ ਦੇ ਵਿਆਹ ਹੋਏ ਉਹਨਾਂ ਚ ਵੀ ਇਸ ਤਰ੍ਹਾਂ ਹੀ ਚੌਰਛਤ ੱੱਲੇ ਨੇ ਬਿਲਕੁਲ ੱੱਲੇ ਹੈਗੇ ਆ ਜੀ ਤੇ ਉਹਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਸਾਡੇ ਕੋਲੇ ਕੋਈ ਵੀ ਚੀਜ਼ ਲੁਕੋਣ ਨੂੰ ਨਹੀਂ ਹੈਗੀ মিডিਆ ਚ ਜਿਹੜੇ ਲੋਕ ਲਿਖ ਰਹੇ ਐ ਕਹਿ ਰਹੇ ਐ ਗਲਤ ਸ਼ਬਦਾਵਲੀ ਵਰਤ ਰਹੇ ਐ ਉਨਾਂ ਤੋਂ ਆਪਾਂ ਕੁਝ ਨਹੀਂ ਲੁਕੋ ਕੇ ਰੱਖਿਆ ਆਪਣੀ ਪਾਰਟੀ ਤੋਂ ਕੁਝ ਨਹੀਂ ਲੁਕੋ ਕੇ ਰੱਖਿਆ ਸਾਡੀਆਂ ਰਿਸ਼ਤਦਾਰੀਆਂ ਕਿੰਨਾ-ਕਿੰਨਾ ਨਾਲ ਹੈਗੀਆਂ ਜੋ ਕੁਝ ਚੱਲ ਰਿਹਾ ਉਹ ਕੋਈ ਚੀਜ਼ ਕਿਸੇ ਤੋਂ ਲੁਕੋਈ ਨਹੀਂ ਹੈਗੀ ਜਿਹੜੀਆਂ ਫੋਟੋ ਬਾਹਰ ਆਈਆਂ ਉਹ ਸਾਡੀ ਮਰਜ਼ੀ ਨਾਲ ਬਾਹਰ ਆਈਆਂ ਬਾਕੀ ਵੀ ਸਾਰਾ ਕੁਝ ਬਾਹਰ ਆਊਗਾ 424 ਸਾਲ ਹੋ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚਵਰ 76 ਦੇ ਮਾਲਕ ਹਾਂਜੀ ਉਹਨਾਂ ਤੇ ਚਵਰ 76 ਝੂਲਦੇ ਨੇ ਅਸੀਂ ਰਸਤੇ ਤੋਂ ਪੀੜੀਦਰ ਪੀੜੀ ਤੁਸੀਂ ਲਿਖਤੀ ਰੂਪ ਚ ਦਿੱਤਾ ਕਿ ਸਾਡੇ ਝੂਲਦੇ ਰਹੇ ਨੇ ਅੱਜ ਤੱਕ ਝੂਲੇ ਨੇ ਹਨਾ ਜੀ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਨਾਮ ਹੀ ਆਪਾਂ ਲੈ ਰਹੇ ਆ ਉਹ ਮਰਿਆਦਾ ਤੇ ਹਮੇਸ਼ਾ ਪਹਿਰਾ ਦੰਦੇ ਆਏ ਰਹੇ ਲੋਕਾਂ ਨੂੰ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕਰਦੇ ਆਏ ਰਹੇ ਨੇ ਪਰ ਉਹਨਾਂ ਨੇ ਤੁਹਾਨੂੰ ਨਹੀਂ ਸਮਝਾਇਆ ਕਿ 1976 ਦੇ ਜਿਹੜਾ ਗੁਰਗ੍ਰੰਥ ਸਾਹਿਬ ਮਾਲਕ ਹੈ ਇਹਨੂੰ ਬੰਦ ਕਰੀਏ ਆਪਾਂ ਸਿੰਘ ਸਾਹਿਬ ਇਹ ਸੀ ਕਰਕੇ ਤਾਂ ਮੈਂ ਗਲਤੀ ਕਬੂਲਣ ਆਇਆ ਕਿ ਮੇਰ ਤੋਂ ਗਲਤੀ ਹੋਈ ਹੈ ਜੇ ਕਿਤੇ ਅਸੀਂ ਸਲਾਹ ਕੀਤੀ ਹੁੰਦੀ ਸਰਦਾਰ ਸੰਜੀਤ ਸਿੰਘ ਮਾਨ ਨਾਲ ਯਾ ਸਾਰੇ ਮਾਨਸਿਕਨ ਕੀ ਨਾਲ ਯਾ ਸਾਡੇ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ ਜਿਨ੍ਹਾਂ ਨੂੰ ਮੇਰ ਤੋਂ ਤੇ ਮੇਰੇ ਮਾਤਾ ਜੀ ਤੋਂ ਤੇ ਮੇਰੇ ਪਿਤਾ ਜੀ ਤੋਂ ਰਵੈਤਾਂ ਬਾਰੇ ਜ਼ਿਆਦਾ ਜਾਨਕਾਰੀ ਹੈਗੀ ਐ ਤੇ ਇਹ ਦਿਨ ਅੱਜ ਦੇਖਣ ਨੂੰ ਨਾ ਮਿਲਦਾ ਇਸ ਕਰਕੇ ਮੈਂ ਪਾਰਟੀ ਦੇ ਸਿੰਘਾਂ ਤੋਂ ਲੀਡਰਸ਼ਿਪਾਨਾਂ ਤੋਂ ਵੀ ਮਾਫੀ ਮੰਗੀ ਐ ਤੁਹਾਡੇ ਜਰੀਏ ਇਹ ਇੱਕ ਗਲਤੀ ਐ ਇਹਨੂੰ ਪਲੀਜ਼ ਗਲਤੀ ਦੇ ਰੂਪ ਚ ਦੇਖਿਆ ਜਾਵੇ ਇਹਦੇ ਚ ਬਿਲਕੁਲ ਸਲਾਹ ਨਹੀਂ ਹੋਈ ਸਾਹਿਬ ਸੰਜੀਤ ਸਿੰਘ ਮਾਨ ਨਾਲ ਉਹ ਵੀ ਮੇਰੇ ਨਾਲ ਨਾਰਾਜ਼ ਹੈਗੇ ਆ ਤੇ ਸਾਰੇ ਇਸ ਵਕਤ ਮੇਰੇ ਨਾਲ ਨਾਰਾਜ਼ ਹੋ ਗਏ ਆ ਕੋਈ ਕੌਣ ਤੇ ਇਸ ਤਰ੍ਹਾਂ ਦੀ ਮਾਫੀ ਦਿੰਦੀ ਨਹੀਂ ਡੇਰਾ ਸਰਸਾ ਮੁਖੇਣਾਂ ਨੇ ਗਲਤੀ ਕੀਤੀ ਸੀ ਉਹਨਾਂ ਨੂੰ ਵੀ ਮਾਫੀ ਮਿਲੀ ਤੁਸੀਂ ਮੰਨਦੇ ਹੋ ਕਿ ਅਜੋ ਜੀਆਂ ਗਲਤੀਆਂ ਦੀ ਮਾਫੀ ਹੈ ਆ ਗੁਰੂ ਮਹਾਰਾਜ ਬਖਸ਼ਣਹਾਰ ਹੈਗੇ ਆ ਤੇ ਮੈਂ ਗੁਰੂ ਮਰਿਆਦਾ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਸ਼ਾਨ ਨੂੰ ਬਿਲਕੁਲ ਠੇਸ ਦੀ ਪੰਚਾਈ ਜਿਵੇਂ ਮੈਂ ਦੱਸਿਆ ਰਾਤ ਦੀ ਬਰਾਤ 'ਚ ਗੁਰੂ ਮਹਾਰਾਜ ਨਹੀਂ ਸੀ ਵਿਰਾਜਮਾਨ ਉਹਦੀ ਸਾਰੀ ਵੀਡੀਓ ਤੇ ਫੋਟੋ ਤੇ ਸਾਰੀ ਕਲਿੱਪੇ ਜੱਪਾ ਘਾਲਤਕ ਸਾਹਿਬ ਨੂੰ ਤੇ ਸਾਰੇ ਮੀਡੀਆ ਨੂੰ ਪ੍ਰੋਵਾਈਡ ਕਰਾਂਗੇ ਸਾਡੇ ਕੋਲੇ ਕੁਝ ਵੀ ਲਪੋਣ ਨੂੰ ਨਹੀਂ ਹੈਗਾ ਸਿਰਫ ਚੋਰ ਦੀ ਵਰਤ ਹੋਈ ਸੀਗੀ ਚੋਰ ਸਾਹਿਬ ਨਹੀਂ ਕਿਉਂਕਿ ਉਹ ਚੋਰ ਦੇ ਨਾਲ ਸਾਹਿਬ ਸ਼ਬਦ ਉਹਦੋਂ ਜੁੜਦਾ ਜਦੋਂ ਗੁਰੂ ਮਹਾਰਾਜ ਤੇ ਚੋਰ ਵਰਤਿਆ ਜਾਂਦਾ ਤੇ ਇੰਨੀ ਇੱਕ ਗਲਤੀ ਸਾਡੇ ਤੋਂ ਹੋਈ ਹੈ ਬਹੁਤ ਵੱਡੀ ਗਲਤੀ ਹੈ ਇਹ ਸਾਨੂੰ ਪਲੀਜ਼ ਮਾਰ ਅੱਛਾ ਕੋਈ ਨਹੀਂ ਹੋ ਰਹੀ ਆ ਔਰ ਛੱਤਰ ਦੇ ਮਾਲਕ ਕਿਹਾ ਜਾਂਦਾ ਚੋਰ ਸਾਹਿਬ ਜਾਂ ਛੱਤਰ ਸਾਹਿਬ ਦੇ ਮਾਲਕ ਨਹੀਂ ਕਿਹਾ ਜਾਂਦਾ ਜਿਹੜਾ ਚੋਰ ਹੈ ਜੇ ਤੁਹਾਨੂੰ ਨਾ ਧੂਲਦਾ ਉਹ ਜਾ ਕੇ ਹੋ ਸਕਦਾ ਗੁਰੂ ਸਾਹਿਬ ਦੇ ਕਿਸੇ ਦਰਬਾਰ ਦੇ ਵਿੱਚ ਝੂਲਣਾ ਸੀ ਹੁੰਦਾ ਤਾਂ ਇਹ ਇੱਕ ਗੱਲ ਹੋ ਰਹੀ ਕੀ ਹੈ